ਡਾਕਟਰ ਰਵਜੋਦ ਗਰੇਵਾਲ ਜ਼ਿਲ੍ਹਾ ਪੁਲਿਸ ਮੁਕੀ ਫਤੇਗੜ ਸਾਹਿਬ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਮਿਤੀ 13 ਦਸੰਬਰ ਨੂੰ ਥਾਣਾ ਮੰਡੀ ਗੋਵਿੰਦਗੜ ਵਿਕੇ ਪ੍ਰਵੀਨ ਅਗਰਵਾਲ ਵਾਸੀ ਮੰਡੀ ਗੋਵਿੰਦਗੜ ਨੇ ਇਤਲਾਹ ਦਿੱਤੀ ਸੀ ਕਿ ਉਸ ਦਾ ਤਾਂਬਾ ਸਕ੍ਰੈਪ ਦਾ ਕੰਮ ਹੈ 11 ਦਸੰਬਰ ਸਮਾਂ ਕਰੀਬ ਰਾਤ 1 ਵਜੇ ਕਿ ਕੁਝ ਅਣਪਛਾਤੇ ਵਿਅਕਤੀ ਉਹਨਾਂ ਦੇ ਗੋਦਾਮ ਦੀ ਕੰਧ ਤੱਕ ਦੇ ਅੰਦਰ ਦਾਖਲ ਹੋਏ ਜਿਨ੍ਹਾਂ ਵੱਲੋਂ ਗੋਦਾਮ ਦੇ ਸੁਰੱਖਿਆ ਗਾਰਡ ਅਤੇ 5 ਲੇਬਰ ਦੇ ਬੰਦਿਆਂ ਨੂੰ ਡਰਾ ਤਲਕਾ ਕੇ ਕਮਰੇ ਵਿੱਚ ਬੰਦ ਕਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਸ ਦੀ ਸ਼ਿਕਾਇਤ ਤੇ ਪੁਲਿਸ ਨੇ ਮੁਸਤਫੀ ਦਿਖਾਉਂਦੇ ਹੋਏ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ ਗ੍ਰਿਫਤਾਰ ਕਰ ਉਹਨਾਂ ਪਾਸੋਂ ਵਾਰਦਾਤ ਦੌਰਾਨ ਵਰਤੀ ਗੱਡੀ ਮਹਿੰਦਰਾ ਬਲੈਰੋ ਪਿਕਅਪ ਸਮੇਤ ਚੋਰੀ ਕੀਤਾ ਤਾਂਬਾ ਸਕ੍ਰੈਪ ਵੀ ਬਰਾਮਦ ਕੀਤਾ ਤਰੀ ਮੰਡੇਗੁਬਨਗੜ ਦੀ 11 ਤਰੀਕ ਦੀ ਰਾਤ ਦੀ ਵਾਰਦਾਤ ਸੀ ਜਿਦੇ ਵਿੱਚ ਇੱਕ ਪਰਵੀ ਨਗਰਵਾਲ ਨਾਮਕ ਵਿਅਕਤੀ ਜਿਨ੍ਹਾਂ ਦੀ ਫੈਕਟਰੀ ਅਮਲੋ ਰੋਡ ਮੰਡੇਗੁਬਨਗੜ ਦੇ ਵਿੱਚ ਹੈਗੀ ਹੈ ਉਹਨਾਂ ਦੀ ਫੈਕਟਰੀ 'ਚੋਂ 4 ਅਣਪਛਾਤੇ ਵਿਅਕਤੀਆਂ ਨੇ ਆ ਕੇ ਇੱਕ ਫੇਕ ਵੈਪਨ ਦਿਖਾ ਕੇ ਤੇ ਉਹਨਾਂ ਦੀ ਫੈਕਟਰੀ ਦੇ ਵਿੱਚ ਮੌਜੂਦ ਜਿਹੜੇ ਤਕਰੀਬਨ 7 ਸਿਕਿਉਰਿਟੀ ਗਾਰਡ ਸੀਗੇ ਤੇ 5 ਜਿਹੜੇ ਲੇਬਰ ਦੇ ਮੁਲਾਜ਼ਮ ਉੱਥੇ ਪ੍ਰੈਜ਼ੈਂਟ ਸੀ ਉਹਨਾਂ ਸਾਰਿਆਂ ਨੂੰ ਬੰਦੀ ਬਣਾ ਕੇ ਕਮਰੇ ਚ ਬੰਦ ਕਰਕੇ ਪ੍ਰਿਵੈਂਸਿਸ ਤੋਂ ਚੋਰੀ ਕਰਕੇ ਇੱਕ ਬਲੈਰੋ ਪਿਕਅਪ ਦੇ ਵਿੱਚ ਜਿਹੜਾ ਚੋਰੀ ਦਾ ਸਮਾਨ ਉੱਥੋਂ ਲੈ ਕੇ ਫਰਾਰ ਹੋਏ ਸੀ ਸਮਾਨ ਜੋ ਇਹਨਾਂ ਨੇ ਚੋਰੀ ਕੀਤਾ ਸੀਗਾ ਜੀ ਉਹ 35 ਕੁਇੰਟਲ ਤਾਂਬਾ ਸੀ ਜਿਹੜੇ ਪਰਵੀ ਨਗਰ ਵਾਲੇ ਇਹਨਾਂ ਦਾ ਤਾਂਬਾ ਤੇ ਸਕਰਾਪ ਦਾ ਕਾਰੋਬਾਰ ਹੈ ਤੇ ਉਸ ਫੈਕਟਰੀ ਚੋਂ ਇਹਨਾਂ ਨੇ 35 ਕੁਇੰਟਲ ਰਾਤੂ ਤਾਂਬਾ ਚੋਰੀ ਕੀਤਾ ਸੀਗਾ ਇਸ ਕੇਸ ਨੂੰ ਬੜੀ ਸੀਰੀਅਸਲੀ ਲੈਂਦੇ ਹੋਏ ਐਸਪੀ ਡੀ ਰਾਕੇਸ਼ Yadav ਡੀਐਸਪੀ ਅਮਲੋ ਐਂਡ ਐਸਐਚਓ ਮੰਡੀ ਗਵਿੰਦਗਰ ਨੇ ਕਾਫੀ ਮਿਹਨਤ ਦੇ ਨਾਲ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਡ ਚਾਰੋਂ ਅਕਿਊਸਡ ਸੀ ਉਹਨਾਂ ਨੂੰ ਅਰੈਸਟ ਕੀਤਾ ਹੈ ਇਹ ਚਾਰੋਂ ਜਿਹੜੇ ਬੰਦੇ ਨੇ ਕ੍ਰਿਮੀਨਲ ਹਿਸਟਰੀ ਰੱਖਦੇ ਨੇ ਗੰਧੀਰ ਸਿੰਘ ਅਨਿਲ ਕੁਮਾਰ ਕਰਨ ਸਿੰਘ ਤੇ ਸੁਨੀਲ ਕੁਮਾਰ ਇਹਨਾਂ ਦੇ ਵਕਵਾਕ ਪਰਚੇ ਦਰਜ ਨੇ ਲੁਧਿਆਣਾ ਅਤੇ ਪਟਿਆਲੇ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਇਹਨਾਂ ਦੇ ਪਰਚੇ ਦਰਜ ਨੇ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਆਮਜ਼ਾਕ ਦੇ ਪਰਚੇ ਰਜਿਸਟਰਡ ਨੇ ਤੇ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਦੇ ਥਰੂ ਇਹਨਾਂ ਚਾਰਾਂ ਚੋਰਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤੇ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਤੋਂ ਜਿਹੜਾ ਚੋਰੀ ਦਾ ਤਾਂਬਾ ਸੀਗਾ ਹੋ ਰਿਕਵਰ ਕੀਤਾ ਗਿਆ ਨਾਲ ਹੀ ਬਲੈਰੋ ਪਿਕਅਪ ਜਿਹੜੇ ਜਿਹੜੇ ਵਾਹਨ ਦੇ ਵਿੱਚ ਇਹਨਾਂ ਨੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਸੀ ਉਹ ਰਿਕਵਰ ਕੀਤੀ ਗਈ ਹੈ ਤੇ ਨਾਲ ਹੀ ਜਿਹੜਾ ਇਹ ਫੇਕ ਵੈਪਨ ਉਹ ਰਿਕਵਰ ਕੀਤਾ ਗਿਆ ਤੇ ਇੱਕ ਹੌਕੀ ਤੇ ਇੱਕ ਦਾ ਜਿਹੜੀ ਇਹ क्राइम ਨੂੰ ਅੰਜਾਮ ਦੇਣ ਲਈ ਯੂਜ਼ ਕਰਦੇ ਸੀ ਉਹ ਵੀ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ ਜਿਹਦੀ ਪੇਕ ਬਗੜੀ ਸੀ ਇਹ オリジナル ਨੰਬਰ ਦੀ ਸੀ ਜੀ ਇਹ ਉਹ ਦਿਨ ਨੰਬਰ ਵੀ ਦਿੱਤੀ ਸੀ ਤੇ ਇਹਨੂੰ ਅਸੀਂ ਹੋਰ ਕਿਸ ਕਿਸ ਕ੍ਰਾਈਮ ਦੇ ਵਿੱਚ ਇਹਨੂੰ ਯੂਜ਼ ਕੀਤਾ ਗਿਆ ਉਸ ਚੀਜ਼ ਦੇ ਬਾਰੇ ਅਸੀਂ ਇਨਵੈਸਟੀਗੇਟ ਕਰ ਲਿਆ ਕਿੱਥੋਂ ਬਿਲੋਂਗ ਕਰਦੇ ਨੇ ਜੀ ਇਹ ਪੰਜਾਬ ਦੇ ਨੇ ਜਾਂ ਬਾਹਲੇ ਰਾਜ ਦੇ ਨੇ ਇਹ ਜੀ ਲੁਧਿਆਣੇ ਤੇ ਪਸੰਦ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز